21ਵੀਂ ਸਦੀ 'ਚ ਸੇਵਾ ਕਿਸੇ ਤੋਂ ਨਾ ਹੋਈ, ਕਿਸੇ ਤੋਂ ਨਾ ਹੋਈ ਬਾਬੇ ਪਾਲੇ ਵਰਗੀ। ਦੋਸਤੋ, ਇਹ ਲਾਈਨਾਂ ਪਿਛਲੇ ਦਿਨੀਂ ਰਿਲੀਜ਼ ਹੋਏ ਪੰਜਾਬੀ ਗਾਇਕ ਚੀਮੇ ਬਾਈ ਦੇ ਨਵੇਂ ਗਾਣੇ ਗਿਫਟ ਵਿੱਚ ਚੀਮੇ ਵੱਲੋਂ ਗਾਈਆਂ ਗਈਆਂ ਹਨ। ਚੀਮੇ ਬਾਈ ਨੇ ਬਾਬਾ ਪਾਲਾ ਸਿੰਘ ਜੀ ਦੀ ਸੇਵਾ ਦਾ ਜ਼ਿਕਰ ਕੀਤਾ ਏ। ਕੌਣ ਸਨ ਬਾਬਾ ਪਾਲਾ ਸਿੰਘ ਜੀ ਤੇ ਕਿਹੜੀ ਉਹਨਾਂ ਨੇ ਐਸੀ ਮਹਾਨ ਸੇਵਾ ਕੀਤੀ ਕਿ ਅੱਜ ਦੇ ਵੱਡੇ ਵੱਡੇ ਸਾਧੂ ਮਹਾਤਮਾ ਮਹਾਂਪੁਰਖ ਆਪਣੇ ਆਪ ਨੂੰ ਸੰਤ ਕਹਾਉਣ ਵਾਲੇ ਵੀ ਉਹਨਾਂ ਦੇ ਪੈਰ ਦੀ ਰੀਸ ਨਹੀਂ ਕਰ ਸਕਦੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਾਬਾ ਪਾਲਾ ਸਿੰਘ ਦੀ ਜੀਵਨ ਤੇ ਝਾਤ ਮਾਰਾਂਗੇ ਤਾਂ ਕਿ ਹਰ ਇੱਕ ਤੱਕ ਉਹਨਾਂ ਦੀ ਅਸਲ ਸੱਚਾਈ ਪਹੁੰਚ ਸਕੇ। ਪਰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਰੀਰ ਉੱਤੇ ਇੱਕ ਘਸਮੈਲਾ ਜਿਹਾ ਨੀਲੇ ਰੰਗ ਦਾ ਚੋਲਾ, ਮੋਢੇ ਤੇ ਇੱਕ ਮੈਲੀ ਜਿਹੀ ਚਾਦਰ, ਲੱਕ ਨਾਲ ਇੱਕ ਪੁਰਾਣਾ ਜਿਹਾ ਕਮਰ ਕੱਸਾ ਬੱਧਾ ਹੋਇਆ, ਹੱਥ ਵਿੱਚ ਬਰਛੀ ਤੇ ਪੈਰਾਂ ਤੋਂ ਬਿਲਕੁਲ ਨੰਗੇ ਇੱਕ ਸਾਧੂ ਤੁਰਿਆ ਫਿਰਦਾ ਰਹਿੰਦਾ ਸੀ, ਜਿਸ ਨੂੰ ਸੰਗਤ ਬਾਬਾ ਪਾਲਾ ਸਿੰਘ ਜੀ ਦੇ ਨਾਮ ਤੋਂ ਜਾਣਦੀ ਸੀ। ਪੰਜਾਬ ਦੀ ਧਰਤੀ ਬਾਬਾ ਬਕਾਲਾ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਚਰਨ ਪਾ ਕੇ ਧਰਤੀ ਨੂੰ ਭਾਗ ਲਾਏ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਅਤੇ ਤਿਲਕ ਜੰਜੂ ਦੀ ਰਾਖੀ ਲਈ ਆਪਣੀ ਕੁਰਬਾਨੀ ਦਿੱਤੀ ਤੇ ਉਹਨਾਂ ਦੇ ਇਸ ਸੇਵਕ ਬਾਬਾ ਪਾਲਾ ਸਿੰਘ ਜੀ ਨੇ ਹਿੰਦੂ ਧਰਮ ਦੇ ਲੋਕ ਜਿਸ ਨੂੰ ਮਾਂ ਦਾ ਦਰਜਾ ਦਿੰਦੇ ਹਨ, ਉਹਨਾਂ ਗਊਆਂ ਦੀ ਸੇਵਾ ਕਰਦਿਆਂ ਹੀ ਆਪਣਾ ਸਾਰਾ ਜੀਵਨ ਗੁਜ਼ਾਰ ਦਿੱਤਾ। ਬਾਬਾ ਪਾਲਾ ਸਿੰਘ ਜੀ ਵੀ ਮਾਝੇ ਦੀ ਇਸੇ ਧਰਤੀ ਉੱਤੇ ਹੋਏ ਸ਼੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਲਈ ਆਪਣਾ ਸੀਸ ਤਲੀ ਤੇ ਧਰ ਕੇ ਲੜਨ ਵਾਲੇ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਚਲਾਈ ਹੋਈ ਮਿਸਲ, ਜਿਸ ਨੂੰ ਮਿਸਲ ਸ਼ਹੀਦਾਂ ਤਰਨਾ ਦਲ ਕਹਿੰਦੇ ਹਨ, ਇਸੇ ਦਲ ਦੇ 12ਵੇਂ ਮੁਖੀ ਬਾਬਾ ਬਿਸ਼ਨ ਸਿੰਘ ਜੀ ਹੋਏ ਹਨ। ਬਾਬਾ ਪਾਲਾ ਸਿੰਘ ਜੀ ਬਾਬਾ ਬਿਸ਼ਨ ਸਿੰਘ ਜੀ ਤੋਂ ਵਰਸੋਏ ਸਨ। ਬਾਬਾ ਪਾਲਾ ਸਿੰਘ ਜੀ ਨੇ ਦਲ ਵਿੱਚ ਪਸ਼ੂਆਂ ਦੀ ਸੇਵਾ ਸੰਭਾਲ ਲਈ। ਉਹਨਾਂ ਦੇ ਦਲ ਵਿੱਚ ਸੈਂਕੜੇ ਗਊਆਂ, ਮੱਝਾਂ, ਘੋੜੇ, ਕੁੱਤੇ ਤੇ ਉਹ ਜਗ੍ਹਾ ਤੇ ਉਹ ਜੱਗ ਤੋਂ ਨਕਾਰੇ ਹੋਏ ਮਸਤਾਨੇ ਲੋਕ ਵੀ ਸ਼ਾਮਲ ਹੁੰਦੇ ਸਨ, ਜਿਨ੍ਹਾਂ ਨੂੰ ਸਮਾਜ ਨੇ ਦਰਕਾਰ ਦਿੱਤਾ ਸੀ, ਜੋ ਦੋ ਵਕਤ ਦੀ ਰੋਟੀ ਲਈ ਦਰ-ਦਰ ਤੇ ਠੋਕਰਾਂ ਖਾਂਦੇ ਫਿਰਦੇ। ਤੇ ਫਿਰ ਬਾਬਾ ਪਾਲਾ ਸਿੰਘ ਜੀ ਨੇ ਉਹਨਾਂ ਨੂੰ ਆਪਣੇ ਗਲ ਨਾਲ ਲਾਇਆ। ਸਾਡੇ ਸਮਾਜ ਵਿੱਚ ਅਕਸਰ ਹੀ ਇਹ ਹੁੰਦਾ ਰਹਿੰਦਾ ਕਿ ਜਿੰਨਾ ਚਿਰ ਕੋਈ ਪਸ਼ੂ ਦੁੱਧ ਦਿੰਦਾ, ਓਨਾ ਚਿਰ ਹੀ ਅਸੀਂ ਉਸ ਨੂੰ ਪੱਠੇ ਪਾਉਂਦੇ ਹਾਂ। ਜਦੋਂ ਉਹ ਦੁੱਧ ਦੇਣੋਂ ਹਟ ਜਾਂਦਾ ਤਾਂ ਉਸ ਨੂੰ ਅਸੀਂ ਡਾਂਗਾਂ ਮਾਰ ਕੇ ਆਪਣੇ ਘਰ ਚੋਂ ਕੱਢ ਦਿੰਦੇ ਹਾਂ। ਇਹ ਪਸ਼ੂ ਬਾਅਦ ਵਿੱਚ ਅਵਾਰਾ ਗਾਵਾਂ ਬਣ ਕੇ ਥਾਂ-ਥਾਂ ਤੇ ਲੋਕਾਂ ਕੋਲੋਂ ਡਾਂਗਾਂ ਖਾਂਦੀਆਂ ਫਿਰਦੀਆਂ। ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਨੇ ਇੱਕ ਪੰਥ ਚਲਾਇਆ ਤੇ ਉਹਨਾਂ ਨੇ ਇਹਨਾਂ ਸਾਰੀਆਂ ਗਾਵਾਂ ਨੂੰ ਇਕੱਠੀਆਂ ਕੀਤੀਆਂ। ਜਿਹੜਾ ਵੀ ਕੋਈ ਅਵਾਰਾ ਜਾਨਵਰ ਉਹਨਾਂ ਨੂੰ ਦਿਸਿਆ, ਉਹਨਾਂ ਨੂੰ ਬਾਬਾ ਪਾਲਾ ਸਿੰਘ ਜੀ ਨੇ ਆਪਣੇ ਵਾੜੇ ਵਿੱਚ ਰਲਾ ਲਿਆ। ਫਿਰ ਸਾਰਾ ਸਾਰਾ ਦਿਨ ਨੰਗੇ ਪੈਰੀਂ ਇਹਨਾਂ ਨੂੰ ਚਾਰਦੇ ਰਹਿਣਾ ਤੇ ਜੇ ਕਿਤੇ ਕੋਈ ਕੁੱਤਾ ਰੋਂਦਾ ਹੋਵੇ ਤਾਂ ਬਾਬਾ ਪਾਲਾ ਸਿੰਘ ਜੀ ਨੇ ਮੁੱਲ ਮਠਿਆਈ ਲਿਆ ਕੇ ਉਸ ਨੂੰ ਖਵਾਉਣੀ। ਜੇ ਕਿਤੇ ਕੋਈ ਕੀੜੀਆਂ ਦਾ ਭੌਂ ਦੇਖ ਲੈਣਾ ਤਾਂ ਉੱਥੇ ਖੰਡ ਦੀ ਭਰੀ ਬੋਰੀ ਢੇਰੀ ਕਰ ਦੇਣੀ।
ਦਰਿਆ ਦੇ ਕਿਨਾਰੇ ਜਾ ਕੇ ਬਦਾਮ, ਕਾਜੂ, ਮੇਵੇ ਮੰਗਾ ਕੇ ਦਰਿਆ ਵਿੱਚ ਸੁੱਟ ਦੇਣੇ ਤੇ ਨਾਲ ਹੀ ਬਚਨ ਕਰਨੇ ਕਿ ਬੰਦਾ ਤਾਂ ਇਹ ਚੀਜ਼ਾਂ ਰੋਜ਼ ਖਾਂਦਾ ਰਹਿੰਦਾ, ਇਹਨਾਂ ਪਾਣੀਆਂ ਵਿੱਚ ਰਹਿੰਦੀਆਂ ਮੱਛੀਆਂ ਨੂੰ ਵੀ ਸਵਾਦ ਵਿਖਾ ਦਈਏ ਕਿ ਬਦਾਮਾਂ ਦਾ ਸਵਾਦ ਕਿਹੋ ਜਿਹਾ ਹੁੰਦਾ ਹੈ। ਇਹੋ ਜਿਹੇ ਮਹਾਂਪੁਰਖ ਸਨ ਬਾਬਾ ਪਾਲਾ ਸਿੰਘ ਜੀ। ਮਹਾਂਪੁਰਖਾਂ ਕੋਲ ਜਦੋਂ ਕੋਈ ਸ਼ਰਧਾਲੂ ਆਉਣਾ ਜਾਂ ਫਿਰ ਕਿਸੇ ਨੇ ਜਦੋਂ ਕੋਈ ਮਾਇਆ ਭੇਟ ਕਰਨੀ ਚਾਹੁਣੀ ਤਾਂ ਬਾਬਾ ਪਾਲਾ ਸਿੰਘ ਨੇ ਉਹਨਾਂ ਨੂੰ ਵੀ ਗਊਆਂ ਦੀ ਸੇਵਾ ਵਾਸਤੇ ਲਗਾ ਦੇਣਾ। ਜਿਨ੍ਹਾਂ ਦਾ ਦੁਨੀਆ ਉੱਤੇ ਕੋਈ ਵੀ ਨਹੀਂ ਸੀ, ਜਿਨ੍ਹਾਂ ਦੇ ਮੂੰਹ 'ਚ ਜ਼ੁਬਾਨ ਤੱਕ ਨਹੀਂ ਸੀ, ਉਹਨਾਂ ਦੇ ਮਸੀਹਾ ਬਣੇ ਬਾਬਾ ਪਾਲਾ ਸਿੰਘ ਜੀ। ਬਾਬਾ ਪਾਲਾ ਸਿੰਘ ਜੀ ਨੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਤੇ ਨਾਲ ਨਾਲ ਗੁਰਬਾਣੀ ਪੜ੍ਹੀ ਜਾਣੀ ਤੇ ਨਾਲ ਹੀ ਸੈਂਕੜੇ ਗਊਆਂ ਨੂੰ ਲੈ ਕੇ ਚਾਰਨ ਵਾਸਤੇ ਨਿਕਲ ਜਾਣਾ ਤੇ ਸ਼ਾਮ ਨੂੰ ਰਹਿਰਾਸ ਦੇ ਵੇਲੇ ਉਹ ਗਊਆਂ ਨੂੰ ਫਿਰ ਬਾਬਾ ਬਕਾਲਾ ਲੈ ਆਉਂਦੇ ਸਨ। ਬਾਬਾ ਪਾਲਾ ਸਿੰਘ ਜੀ ਨੂੰ ਜਦੋਂ ਕਿਤੇ ਖਬਰ ਮਿਲਦੀ ਕਿ ਫਲਾਨੇ ਥਾਂ ਤੇ ਕੋਈ ਬੁੱਚੜ ਮਾਰਨ ਵਾਸਤੇ ਮੱਝਾਂ ਜਾਂ ਫਿਰ ਗਾਵਾਂ ਲੈ ਕੇ ਜਾ ਰਹੇ ਹਨ, ਤਾਂ ਉਹ ਉਹਨਾਂ ਦੇ ਮਗਰ ਪਹੁੰਚ ਕੇ ਸਾਰੀਆਂ ਮੱਝਾਂ ਗਾਵਾਂ ਨੂੰ ਛੁਡਾ ਕੇ ਲਿਆਉਂਦੇ। ਘਰਦਿਆਂ ਵੱਲੋਂ ਮਹਾਂਪੁਰਖਾਂ ਦਾ ਨਾਮ ਪਾਲਾ ਸਿੰਘ ਰੱਖਿਆ ਗਿਆ ਸੀ। ਪਾਲੇ ਦਾ ਅਰਥ ਹੁੰਦਾ ਹੈ ਪਾਲਣ ਵਾਲਾ, ਭਾਵ ਪਰਵਰਿਸ਼ ਕਰਨ ਵਾਲਾ, ਤੇ ਠੀਕ ਆਪਣੇ ਨਾਮ ਦੇ ਅਰਥ ਤੇ ਸਹੀ ਉਤਰਦਿਆਂ ਬਾਬਾ ਪਾਲਾ ਸਿੰਘ ਜੀ ਦੇ ਮੂਹਰੇ ਜਿਹੜਾ ਵੀ ਆਇਆ, ਉਹਨਾਂ ਨੇ ਉਸੇ ਦੀ ਪਰਵਰਿਸ਼ ਕੀਤੀ, ਕਿਸੇ ਵਿੱਚ ਵੀ ਕੋਈ ਭੇਦਭਾਵ ਨਹੀਂ ਕੀਤਾ। ਬਾਬਾ ਪਾਲਾ ਸਿੰਘ ਜੀ ਨੇ ਸਾਰੀ ਜ਼ਿੰਦਗੀ ਸੇਵਾ ਤੇ ਸਿਮਰਨ ਵਿੱਚ ਲਗਾ ਦਿੱਤੀ। ਨਾ ਉਹਨਾਂ ਨੂੰ ਕੁਝ ਵਧੀਆ ਖਾਣ ਦੀ ਲਾਲਸਾ ਸੀ, ਨਾ ਕੁਝ ਚੰਗਾ ਪਹਿਨਣ ਦੀ ਲਾਲਸਾ ਸੀ, ਨਾ ਕਿਸੇ ਗੱਦੀ ਦੀ ਜਾਂ ਫਿਰ ਕਿਸੇ ਉਪਾਧੀ ਦੀ ਲਾਲਸਾ ਸੀ। ਹਰ ਵਕਤ ਉਹਨਾਂ ਦੇ ਨੀਲੇ ਰੰਗ ਦਾ ਉਹ ਮੈਲਾ ਜਿਹਾ ਚੋਲਾ ਪਾਇਆ ਹੁੰਦਾ ਤੇ ਪੈਰਾਂ ਤੋਂ ਹਰ ਵਕਤ ਉਹ ਨੰਗੇ ਰਹਿੰਦੇ ਸਨ। ਕਿਹਾ ਜਾਂਦਾ ਹੈ ਕਿ ਬਾਬਾ ਪਾਲਾ ਸਿੰਘ ਜੀ ਕੋਲ ਜਿਹੜਾ ਵੀ ਕੋਈ ਸਿੰਘ ਕੋਈ ਆਸ ਜਾਂ ਫਿਰ ਭਾਵਨਾ ਰੱਖ ਕੇ ਆਇਆ ਤਾਂ ਉਸ ਦੀ ਉਹੀ ਮਨੋਕਾਮਨਾ ਹੀ ਪੂਰੀ ਹੋਈ। ਮਹਾਂਪੁਰਖਾਂ ਵਿੱਚ ਇੰਨੀ ਨਿਮਰਤਾ ਸੀ ਕਿ ਹਰ ਵਕਤ ਉਹ ਸ਼ਾਂਤ ਚਿੱਤ ਬੈਠੇ ਰਹਿੰਦੇ ਸਨ। ਜੇਕਰ ਕੋਈ ਉਹਨਾਂ ਨੂੰ ਮੰਦਾ ਚੰਗਾ ਬੋਲ ਵੀ ਜਾਂਦਾ ਤਾਂ ਤਾਂ ਵੀ ਉਹ ਆਪਣੀ ਮਸਤੀ ਦੇ ਵਿੱਚ ਲੀਨ ਰਹਿਣ ਵਾਲੇ ਸਨ। ਇਹ ਵੀ ਨਹੀਂ ਕਿ ਉਹਨਾਂ ਨੂੰ ਕਿਸੇ ਦਾ ਡਰ ਭੈ ਹੁੰਦਾ ਸੀ, ਉਹ ਭੈ ਤੋਂ ਵੀ ਬਿਲਕੁਲ ਮੁਕਤ ਸਨ। ਕਹਿੰਦੇ ਹਨ ਕਿ ਇੱਕ ਵਾਰ ਇੱਕ ਸ਼ਰਧਾਲੂ ਬਾਬਾ ਪਾਲਾ ਸਿੰਘ ਜੀ ਕੋਲ ਇੱਕ ਬਹੁਤ ਪੁਰਾਣੀ ਤੇ ਇੱਕ ਬਹੁਤ ਵਧੀਆ ਅੰਗਰੇਜ਼ਾਂ ਵੇਲੇ ਦੀ ਬੰਦੂਕ ਲੈ ਕੇ ਆਇਆ ਤੇ ਕਹਿਣ ਲੱਗਾ ਕਿ ਬਾਬਾ ਜੀ, ਆਹ ਬੰਦੂਕ ਤੁਸੀਂ ਆਪਣੇ ਕੋਲ ਰੱਖਿਆ ਕਰੋ, ਸਮਾਂ ਬੜਾ ਮਾੜਾ ਚੱਲ ਰਿਹਾ ਏ। ਸਾਧੂ ਨੇ ਚੁੱਪਚਾਪ ਉਹ ਬੰਦੂਕ ਫੜੀ ਤੇ ਕੁਝ ਚਿਰ ਬਾਅਦ ਸਾਹਮਣੇ ਬਲਦੀ ਲੱਕੜਾਂ ਦੀ ਧੂਣੀ ਵਿੱਚ ਸੁੱਟ ਦਿੱਤੀ। ਇਹ ਵੇਖ ਕੇ ਉਹ ਸ਼ਰਧਾਲੂ ਭੱਜ ਕੇ ਬੰਦੂਕ ਚੱਕਣ ਪਿਆ ਤੇ ਬੋਲਿਆ ਕਿ ਬਾਬਾ ਜੀ, ਆਹ ਤੁਸੀਂ ਕੀ ਕਰ ਦਿੱਤਾ, ਇੰਨੀ ਵਧੀਆ ਬੰਦੂਕ ਸੀ ਇਹ। ਇਹ ਸੁਣ ਕੇ ਬਾਬਾ ਪਾਲਾ ਸਿੰਘ ਜੀ ਨੇ ਹੱਸਦੇ ਹੋਏ ਆਪਣੀ ਹੱਥ ਵਿੱਚ ਫੜੀ ਬਰਛੀ ਨੂੰ ਉਤਾਂਹ ਚੁੱਕ ਕੇ ਕਿਹਾ ਕਿ ਸਿੰਘਾ, ਤੂੰ ਆਪਣੀ ਆਹ ਬੰਦੂਕੜੀ ਜਿਹੀ ਆਪਣੇ ਕੋਲ ਰੱਖ, ਸਾਡੇ ਕੋਲ ਤਾਂ ਆਹ ਬਰਛੀ ਨਹੀਂ, ਅਸੀਂ ਹੱਥ ਵਿੱਚ ਤੋਪ ਫੜੀ ਹੋਈ ਹੈ, ਇਸ ਨੂੰ ਅਸੀਂ ਜਿੱਧਰ ਨੂੰ ਵੀ ਕਰਦੇ ਹਾਂ ਸਾਰੇ ਮੋਰਚੇ ਫਤਿਹ ਹੋ ਜਾਂਦੇ ਹਨ। ਸਾਡਾ ਕਿਸੇ ਨਾਲ ਕੋਈ ਵੀ ਵੈਰ ਵਿਰੋਧ ਨਹੀਂ। ਬਾਬਾ ਪਾਲਾ ਸਿੰਘ ਜੀ ਬਾਰੇ ਕਿਹਾ ਜਾਂਦਾ ਹੈ ਕਿ ਬਾਬਾ ਜੀ ਗਊਆਂ ਨੂੰ ਦਰਿਆ ਦੇ ਕੰਢੇ ਚਾਰਦੇ ਹੋਏ ਆਪਣੇ ਗੀਸੇ ਵਿੱਚ ਪਾਇਆ ਹੋਇਆ ਕਈ ਵਾਰ 2-2, 3-3 ਲੱਖ ਰੁਪਈਆ ਅਣਭੋਲ ਹੀ ਦਰਿਆ ਵਿੱਚ ਸੁੱਟ ਦਿੰਦੇ ਸਨ। ਜਦੋਂ ਨਾਲ ਦੇ ਸਿੰਘਾਂ ਨੇ ਪੁੱਛਣਾ ਕਿ ਬਾਬਾ ਜੀ, ਤੁਸੀਂ ਇੰਨੇ ਪੈਸੇ ਦਰਿਆ ਵਿੱਚ ਕਿਉਂ ਸੁੱਟ ਦਿੱਤੇ, ਤਾਂ ਉਹਨਾਂ ਨੇ ਬਚਨ ਕਰਨੇ ਕਿ ਇਹਨਾਂ ਪੈਸਿਆਂ ਦੀ ਅਜੇ ਜ਼ਰੂਰਤ ਨਹੀਂ, ਜਦੋਂ ਸਾਨੂੰ ਇਹਨਾਂ ਦੀ ਜ਼ਰੂਰਤ ਹੋਈ ਉਦੋਂ ਅਸੀਂ ਇਹਨਾਂ ਨੂੰ ਕੱਢ ਲਵਾਂਗੇ। ਇਹੋ ਜਿਹੇ ਮਹਾਂਪੁਰਖ ਦੱਸੀਦੇ ਹਨ ਬਾਬਾ ਪਾਲਾ ਸਿੰਘ ਜੀ। ਹੁਣ ਤੁਸੀਂ ਦੱਸੋ ਕਿ ਇੱਦਾਂ ਦੀ ਸੇਵਾ ਤੇ ਇਹੋ ਜਿਹਾ ਕੋਈ ਸਾਧ ਜਾਂ ਫਿਰ ਕੋਈ ਬਾਬਾ ਤੁਸੀਂ 21ਵੀਂ ਸਦੀ ਦੇ ਵਿੱਚ ਕੋਈ ਹੋਰ ਕਦੇ ਵੇਖਿਆ ਏ? ਸੋ ਦੋਸਤੋ, ਇਹ ਸਨ ਬਾਬਾ ਪਾਲਾ ਸਿੰਘ ਜੀ ਦੀ ਜ਼ਿੰਦਗੀ ਦੇ ਕੁਝ ਕਿੱਸੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।